ਗੱਡੀਆਂ ਬੰਦ ਕਰ ਦਿੱਤੀਆਂ ਗਈਆਂ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਗੱਡੀਆਂ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਮੁੜ ਚੱਲਣਗੀਆਂ ਦਿੱਲੀ ਦੀਆਂ ਦਸ ਸਾਲ ਪੁਰਾਣੀਆਂ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ। ਜੀ ਹਾਂ, ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਕਿ ਐਨਓਸੀ ਨਹੀਂ ਮਿਲਦੀ ਸੀਗੀ ਤਾਂ ਉਹ ਪਾਬੰਦੀ ਜਿਹੜੀ ਹੈ ਐਨਓਸੀ ਤੇ ਹਟਾ ਦਿੱਤੀ ਗਈ ਹੈ ਤੇ ਹੁਣ ਤੁਹਾਨੂੰ ਐਨਓਸੀ ਮਿਲੇਗੀ। ਤੁਸੀਂ ਆਪਣੀ ਜਿਹੜੀ ਕਾਰ ਹੈ ਦਸ ਸਾਲ ਪੁਰਾਣੀ ਡੀਜ਼ਲ ਵਾਲੀ ਔਰ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ, ਉਹ ਐਨਓਸੀ ਲੈ ਕੇ ਤੇ ਸੂਬੇ ਤੋਂ ਬਾਹਰ ਤੁਸੀਂ ਕਿਤੇ ਵੀ ਵੇਚ ਸਕਦੇ ਹੋ ਜਾਂ ਕਿਤੇ ਵੀ ਰਜਿਸਟਰ ਕਰਵਾ ਸਕਦੇ ਹੋ, ਕਿਉਂਕਿ ਐਨਓਸੀ ਦੇਣੀ ਬੰਦ ਕਰ ਦਿੱਤੀ ਸੀਗੀ ਸਰਕਾਰ ਨੇ, ਕਿਉਂਕਿ ਦਿੱਲੀ ਦੇ ਵਿੱਚ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ। ਪਰ ਹੁਣ ਉਸ ਦਾ ਇੱਕ ਹੋਰ ਇਫੈਕਟ ਸਾਹਮਣੇ ਆਇਆ, ਕਿਉਂਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਸੀ, ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਸੀ, ਹੁਣ ਹਰ ਕੋਈ ਇੰਨਾ ਸ਼ਾਹੂਕਾਰ ਤਾਂ ਨਹੀਂ ਹੁੰਦਾ ਕਿ ਜਦੋਂ ਬੰਦ ਹੋ ਗਈਆਂ ਤਾਂ ਨਵੀਂ ਗੱਡੀ ਕਢਵਾ ਲਈ, ਕਿਉਂਕਿ ਇੱਕ ਗੱਡੀ ਜਿਹੜੀ ਆ ਮਿਡਲ ਕਲਾਸ ਮੈਨ ਦੇ ਲਈ ਬਹੁਤ ਮਾਇਨੇ ਰਖਵਾਉਂਦੀ ਹੈ। ਪੂੰਜੀ ਪੂੰਜੀ ਜੋੜ ਕੇ ਤੇ ਬੰਦਾ ਗੱਡੀ ਲੈਂਦਾ, ਇੱਕ ਸੁਪਨਾ ਹੁੰਦਾ ਹੈ ਬੰਦੇ ਦਾ ਕਿ ਯਾਰ ਮੈਂ ਕਾਰ ਲੈਣੀ ਹੈ। ਜੇ ਕੋਈ ਮਿਡਲ ਕਲਾਸ ਮੈਨ ਇੱਕ ਜੌਬ ਕਰਦਾ ਹੈ, ਕਾਰਪੋਰੇਟ ਜੌਬ ਕਰਦਾ ਹੈ, ਈਵਨ ਕਿ ਕੋਈ ਸਰਕਾਰੀ ਮੁਲਾਜ਼ਮ ਵੀ ਹੈ, ਤਾਂ ਉਹ ਲੋਨ ਕਰਵਾ ਕੇ ਤੇ ਕਾਰ ਖਰੀਦਦਾ ਹੈ। ਮੰਨ ਲਓ ਲੋਨ ਦਸ ਸਾਲ ਦਾ ਹੋਇਆ ਜਾਂ ਪੰਜ ਸਾਲ ਦਾ ਹੋਇਆ, ਮਿਨੀਮਮ ਲੋਕ ਲੋਕ ਲੋਨ ਜਿਹੜਾ ਉਹ ਪੰਜ ਸਾਲ ਦਾ ਕਰਵਾਉਂਦੇ ਨੇ, ਤਾਂ ਪੰਜ ਸਾਲ ਉਹ ਲੋਨ ਦੇ ਨਿਕਲ ਗਏ ਤੇ ਪੰਜ ਸਾਲ ਬੰਦਾ ਗੱਡੀ ਚਲਾਊਗਾ, ਦਸ ਸਾਲ ਤਾਂ ਪੂਰੇ ਹੋ ਗਏ, ਤਾਂ ਦਸ ਸਾਲ ਦੀ ਤਾਂ ਮਿਆਦ ਰੱਖੀ ਗਈ ਹੈ ਡੀਜ਼ਲ ਕਾਰਾਂ ਦੀ, ਤਾਂ ਤਾਂ ਬੰਦੇ ਦਾ ਚਾਅ ਵੀ ਪੂਰਾ ਨਹੀਂ ਹੋਇਆ, ਇੱਕ ਹਿਸਾਬ ਦੇ ਨਾਲ ਉਹਨੇ ਤਾਂ ਕਿਸ਼ਤਾਂ ਲਾਈਆਂ ਨੇ। ਤਾਂ ਇਹ ਮਿਡਲ ਕਲਾਸ ਮੈਨ ਨੂੰ ਇਹ ਬਹੁਤ ਦੁੱਖ ਸੀਗਾ ਕਿ ਨਾ ਤਾਂ ਮੈਂ ਉਹ ਗੱਡੀ ਨੂੰ ਵੇਚ ਪਾਊਂਗਾ ਕਿਉਂਕਿ ਐਨਓਸੀ ਨਹੀਂ ਮਿਲਣੀ ਕਿਤੇ ਹੋਰ ਵੇਚਣ ਦੀ, ਔਰ ਐਨਓਸੀ ਤੋਂ ਬਿਨਾਂ ਗੱਡੀ ਹੋਰ ਕਿਸੇ ਸੂਬੇ ਦੇ ਵਿੱਚ ਰਜਿਸਟਰ ਨਹੀਂ ਹੋਣੀ। ਤਾਂ ਜਿਸ ਤੋਂ ਬਾਅਦ ਇਹ ਵੱਡਾ ਝਟਕਾ ਸੀਗਾ ਲੋਕਾਂ ਨੂੰ, ਪਰ ਹੁਣ ਸਰਕਾਰ ਨੇ ਇਸ ਚੀਜ਼ ਨੂੰ ਦੇਖਦੇ ਹੋਏ ਲਾਭ ਜਿਹੜਾ ਉਹ ਜ਼ਰੂਰ ਦਿੱਤਾ ਹੈ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਨੇ ਔਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ ਨੇ, ਉਹਨਾਂ ਮਾਲਕਾਂ ਨੂੰ ਐਨਓਸੀ ਮਿਲੇਗੀ। ਉਹ ਐਨਓਸੀ ਦੇ ਤਹਿਤ ਆਪਣੀ ਕਾਰ ਜਿਹੜੀ ਹੈ ਕਿਸੇ ਵੀ ਸੂਬੇ ਦੇ ਵਿੱਚ ਰਜਿਸਟਰ ਕਰਵਾ ਸਕਦੇ ਨੇ। ਮੰਨ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਮੈਂ ਕਾਰ ਖਰੀਦਣੀ ਹੈ, ਮੈਂ ਚਾਹੁੰਦਾ ਕਿ ਮੈਨੂੰ ਸਸਤੀ ਕਾਰ ਜਾਂ ਦਸ ਸਾਲ ਪੁਰਾਣੀ ਡੀਜ਼ਲ ਦੀ ਕਾਰ ਮਿਲ ਜਾਵੇ, ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਕਾਰ ਮਿਲ ਜਾਵੇ, ਤਾਂ ਜੇਕਰ ਮੈਂ ਦਿੱਲੀ ਤੋਂ ਗੱਡੀ ਲੈ ਕੇ ਆਉਣਾ ਤਾਂ ਹੁਣ ਮੈਨੂੰ ਐਨਓਸੀ ਮਿਲੇਗੀ। ਉਸ ਐਨਓਸੀ ਦੇ ਆਧਾਰ ਤੇ ਮੈਂ ਉਹ ਗੱਡੀ ਜਿਹੜੀ ਹੈ ਪੰਜਾਬ ਦੇ ਵਿੱਚ ਰਜਿਸਟਰ ਕਰਵਾ ਪਾਊਂਗਾ। ਹਾਲਾਂਕਿ ਪਹਿਲਾਂ ਐਨਓਸੀ ਦੇਣੀ ਬੰਦ ਕਰਤੀ ਸੀ ਜਦੋਂ ਦਿੱਲੀ ਦੇ ਵਿੱਚ ਗੱਡੀਆਂ ਦਸ ਸਾਲ ਪੁਰਾਣੀ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਗੱਡੀ ਬੰਦ ਕਰ ਦਿੱਤੀ ਸੀ, ਲੋਕਾਂ ਨੂੰ ਵੀ ਵੱਡਾ ਝਟਕਾ ਲੱਗਾ ਸੀ। ਪਰ ਹੁਣ ਪੋਲਿਊਸ਼ਨ ਨੂੰ ਦੇਖਦੇ ਤੇ ਟ੍ਰੈਫਿਕ ਨੂੰ ਦੇਖਦੇ ਹੋਏ, ਕਿਉਂਕਿ ਉਹ ਕਾਰਾਂ ਜਿਹੜੀਆਂ ਨੇ ਲੋਕਾਂ ਨੇ ਉਵੇਂ ਹੀ ਖੜਾ ਰੱਖੀਆਂ ਨੇ, ਜਿਹੜਾ ਕਿ ਟ੍ਰੈਫਿਕ ਦੇ ਵਿੱਚ ਵਾਧਾ ਕਰਦੀਆਂ ਨੇ। ਸੋ ਦਿੱਲੀ ਦੇ ਟਰਾਂਸਪੋਰਟ ਮੰਤਰੀ ਦਾ ਇਹ ਵੱਡਾ ਬਿਆਨ ਆਇਆ ਕਿ ਇੱਕ ਤਾਂ ਅਸੀਂ ਪ੍ਰਦੂਸ਼ਣ ਘਟਾਵਾਂਗੇ ਔਰ ਦੂਜਾ ਟ੍ਰੈਫਿਕ ਘਟਾਵਾਂਗੇ। ਇਸ ਕਰਕੇ ਅਸੀਂ ਜਿਹੜੀ ਪਾਬੰਦੀ ਐਨਓਸੀ ਤੇ ਇੱਕ ਸਾਲ ਦੇ ਵਾਸਤੇ ਲਗਾਈ ਸੀ, ਉਹ ਪਾਬੰਦੀ ਹਟਾ ਦਿੱਤੀ ਹੈ। ਹੁਣ ਐਨਓਸੀ ਮਿਲੇਗੀ। ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਨੇ ਔਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਨੇ, ਉਹ ਐਨਓਸੀ ਲੈ ਕੇ ਤੇ ਦੂਜੇ ਸੂਬੇ ਦੇ ਵਿੱਚ ਕਿਤੇ ਵੀ ਕਾਰ ਆਪਣੀ ਰਜਿਸਟਰ ਕਰਵਾ ਕੇ ਵੇਚ ਸਕਦੇ ਨੇ। ਬਹੁਤ ਵੱਡੀ ਖਬਰ ਹੈ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੇ ਕੋਈ ਦਿੱਲੀ ਦੇ ਵਿੱਚ ਰਹਿੰਦਾ ਹੈ, ਕਿਸੇ ਦੇ ਕੋਲ ਦਸ ਸਾਲ ਪੁਰਾਣੀ ਡੀਜ਼ਲ ਗੱਡੀ ਹੈ ਜਾਂ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਗੱਡੀ ਹੈ, ਤਾਂ ਉਹਦੇ ਤੱਕ ਇਹ ਖੁਸ਼ਖਬਰੀ ਪਹੁੰਚ ਜਾਵੇ ਕਿ ਹੁਣ ਉਹ ਗੱਡੀ ਪਈ ਪਈ ਤੁਹਾਡੀ ਸੜੇਗੀ ਨਹੀਂ, ਗਲੇਗੀ ਨਹੀਂ, ਜੰਗ ਨਹੀਂ ਲੱਗੇਗਾ। ਹੁਣ ਤੁਸੀਂ ਉਹਨੂੰ ਵੇਚ ਕੇ ਤੇ ਪੈਸਾ ਕਮਾ ਸਕਦੇ ਹੋ। ਸੋ ਇਹ ਪਹਿਲਾਂ ਵੱਡਾ ਝਟਕਾ ਸੀਗਾ, ਹੁਣ ਕਿਤੇ ਨਾ ਕਿਤੇ ਇਹ ਰਾਹਤ ਜਿਹੜੀ ਹੈ ਉਹ ਲੋਕਾਂ ਨੂੰ ਜ਼ਰੂਰ ਮਿਲੀ ਹੈ ਜਿਨ੍ਹਾਂ ਦੇ ਕੋਲ ਇਹ ਗੱਡੀਆਂ ਸੀ ਤੇ ਦਿੱਲੀ ਦੇ ਵਿੱਚ ਬੰਦ ਕਰ ਦਿੱਤੀਆਂ ਗਈਆਂ ਔਰ ਉਹ ਗੱਡੀਆਂ ਸਿਰਫ ਕਬਾੜ ਬਣ ਕੇ ਰਹਿ ਚੁੱਕੀਆਂ ਸੀਗੀਆਂ, ਪਰ ਹੁਣ ਉਹਨਾਂ ਨੂੰ ਐਨਓਸੀ ਇਸ਼ੂ ਕੀਤੀ ਜਾਏਗੀ ਤੇ ਉਹ ਮਾਲਕ ਜਿਹੜੇ ਨੇ ਗੱਡੀਆਂ ਦੇ, ਉਹ ਆਪਣੀ ਕਾਰ ਕਿਸੇ ਹੋਰ ਸੂਬੇ ਦੇ ਵਿੱਚ ਰਜਿਸਟਰ ਕਰਵਾ ਸਕਦੇ ਨੇ। ਇਹਦੇ ਵਾਸਤੇ ਸਰਕਾਰ ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਦਿੱਲੀ ਦੀਆਂ ਦਸ ਸਾਲ ਪੁਰਾਣੀਆਂ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਬੰਦ ਕਰ ਦਿੱਤੀਆਂ ਗਈਆਂ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਗੱਡੀਆਂ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਮੁੜ ਚੱਲਣਗੀਆਂ ਦਿੱਲੀ ਦੀਆਂ ਦਸ ਸਾਲ ਪੁਰਾਣੀਆਂ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ। ਜੀ ਹਾਂ, ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਕਿ ਐਨਓਸੀ ਨਹੀਂ ਮਿਲਦੀ ਸੀਗੀ ਤਾਂ ਉਹ ਪਾਬੰਦੀ ਜਿਹੜੀ ਹੈ ਐਨਓਸੀ ਤੇ ਹਟਾ ਦਿੱਤੀ ਗਈ ਹੈ ਤੇ ਹੁਣ ਤੁਹਾਨੂੰ ਐਨਓਸੀ ਮਿਲੇਗੀ। ਤੁਸੀਂ ਆਪਣੀ ਜਿਹੜੀ ਕਾਰ ਹੈ ਦਸ ਸਾਲ ਪੁਰਾਣੀ ਡੀਜ਼ਲ ਵਾਲੀ ਔਰ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ, ਉਹ ਐਨਓਸੀ ਲੈ ਕੇ ਤੇ ਸੂਬੇ ਤੋਂ ਬਾਹਰ ਤੁਸੀਂ ਕਿਤੇ ਵੀ ਵੇਚ ਸਕਦੇ ਹੋ ਜਾਂ ਕਿਤੇ ਵੀ ਰਜਿਸਟਰ ਕਰਵਾ ਸਕਦੇ ਹੋ, ਕਿਉਂਕਿ ਐਨਓਸੀ ਦੇਣੀ ਬੰਦ ਕਰ ਦਿੱਤੀ ਸੀਗੀ ਸਰਕਾਰ ਨੇ, ਕਿਉਂਕਿ ਦਿੱਲੀ ਦੇ ਵਿੱਚ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ। ਪਰ ਹੁਣ ਉਸ ਦਾ ਇੱਕ ਹੋਰ ਇਫੈਕਟ ਸਾਹਮਣੇ ਆਇਆ, ਕਿਉਂਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਸੀ, ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਸੀ, ਹੁਣ ਹਰ ਕੋਈ ਇੰਨਾ ਸ਼ਾਹੂਕਾਰ ਤਾਂ ਨਹੀਂ ਹੁੰਦਾ ਕਿ ਜਦੋਂ ਬੰਦ ਹੋ ਗਈਆਂ ਤਾਂ ਨਵੀਂ ਗੱਡੀ ਕਢਵਾ ਲਈ, ਕਿਉਂਕਿ ਇੱਕ ਗੱਡੀ ਜਿਹੜੀ ਆ ਮਿਡਲ ਕਲਾਸ ਮੈਨ ਦੇ ਲਈ ਬਹੁਤ ਮਾਇਨੇ ਰਖਵਾਉਂਦੀ ਹੈ। ਪੂੰਜੀ ਪੂੰਜੀ ਜੋੜ ਕੇ ਤੇ ਬੰਦਾ ਗੱਡੀ ਲੈਂਦਾ, ਇੱਕ ਸੁਪਨਾ ਹੁੰਦਾ ਹੈ ਬੰਦੇ ਦਾ ਕਿ ਯਾਰ ਮੈਂ ਕਾਰ ਲੈਣੀ ਹੈ। ਜੇ ਕੋਈ ਮਿਡਲ ਕਲਾਸ ਮੈਨ ਇੱਕ ਜੌਬ ਕਰਦਾ ਹੈ, ਕਾਰਪੋਰੇਟ ਜੌਬ ਕਰਦਾ, ਈਵਨ ਕਿ ਕੋਈ ਸਰਕਾਰੀ ਮੁਲਾਜ਼ਮ ਵੀ ਹੈ, ਤਾਂ ਉਹ ਲੋਨ ਕਰਵਾ ਕੇ ਤੇ ਕਾਰ ਖਰੀਦਦਾ ਹੈ। ਮੰਨ ਲਓ ਲੋਨ ਦਸ ਸਾਲ ਦਾ ਹੋਇਆ ਜਾਂ ਪੰਜ ਸਾਲ ਦਾ ਹੋਇਆ, ਮਿਨੀਮਮ ਲੋਕ ਲੋਕ ਲੋਨ ਜਿਹੜਾ ਉਹ ਪੰਜ ਸਾਲ ਦਾ ਕਰਵਾਉਂਦੇ ਨੇ, ਤਾਂ ਪੰਜ ਸਾਲ ਉਹ ਲੋਨ ਦੇ ਨਿਕਲ ਗਏ ਤੇ ਪੰਜ ਸਾਲ ਬੰਦਾ ਗੱਡੀ ਚਲਾਊਗਾ, ਦਸ ਸਾਲ ਤਾਂ ਪੂਰੇ ਹੋ ਗਏ। ਤਾਂ ਦਸ ਸਾਲ ਦੀ ਤਾਂ ਮਿਆਦ ਰੱਖੀ ਗਈ ਹੈ ਡੀਜ਼ਲ ਕਾਰਾਂ ਦੀ, ਤਾਂ ਤਾਂ ਬੰਦੇ ਦਾ ਚਾਅ ਵੀ ਪੂਰਾ ਨਹੀਂ ਹੋਇਆ, ਇੱਕ ਹਿਸਾਬ ਦੇ ਨਾਲ ਉਹਨੇ ਤਾਂ ਕਿਸ਼ਤਾਂ ਲਾਈਆਂ ਨੇ। ਤਾਂ ਇਹ ਮਿਡਲ ਕਲਾਸ ਮੈਨ ਨੂੰ ਇਹ ਬਹੁਤ ਦੁੱਖ ਸੀਗਾ ਕਿ ਨਾ ਤਾਂ ਮੈਂ ਉਹ ਗੱਡੀ ਨੂੰ ਵੇਚ ਪਾਉਂਗਾ ਕਿਉਂਕਿ ਐਨਓਸੀ ਨਹੀਂ ਮਿਲਣੀ ਕਿਤੇ ਹੋਰ ਵੇਚਣ ਦੀ, ਔਰ ਐਨਓਸੀ ਤੋਂ ਬਿਨਾਂ ਗੱਡੀ ਹੋਰ ਕਿਸੇ ਸੂਬੇ ਦੇ ਵਿੱਚ ਰਜਿਸਟਰ ਨਹੀਂ ਹੋਣੀ। ਤਾਂ ਜਿਸ ਤੋਂ ਬਾਅਦ ਇਹ ਵੱਡਾ ਝਟਕਾ ਸੀਗਾ ਲੋਕਾਂ ਨੂੰ, ਪਰ ਹੁਣ ਸਰਕਾਰ ਨੇ ਇਸ ਚੀਜ਼ ਨੂੰ ਦੇਖਦੇ ਹੋਏ ਲਾਭ ਜਿਹੜਾ ਉਹ ਜ਼ਰੂਰ ਦਿੱਤਾ ਹੈ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਨੇ ਔਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ ਨੇ, ਉਹਨਾਂ ਮਾਲਕਾਂ ਨੂੰ ਐਨਓਸੀ ਮਿਲੇਗੀ। ਉਹ ਐਨਓਸੀ ਦੇ ਤਹਿਤ ਆਪਣੀ ਕਾਰ ਜਿਹੜੀ ਹੈ ਕਿਸੇ ਵੀ ਸੂਬੇ ਦੇ ਵਿੱਚ ਰਜਿਸਟਰ ਕਰਵਾ ਸਕਦੇ ਨੇ। ਮੰਨ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਮੈਂ ਕਾਰ ਖਰੀਦਣੀ ਹੈ, ਮੈਂ ਚਾਹੁੰਦਾ ਕਿ ਮੈਨੂੰ ਸਸਤੀ ਕਾਰ ਜਾਂ ਦਸ ਸਾਲ ਪੁਰਾਣੀ ਡੀਜ਼ਲ ਦੀ ਕਾਰ ਮਿਲ ਜਾਵੇ, ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਕਾਰ ਮਿਲ ਜਾਵੇ। ਤਾਂ ਜੇਕਰ ਮੈਂ ਦਿੱਲੀ ਤੋਂ ਗੱਡੀ ਲੈ ਕੇ ਆਉਣਾ ਤਾਂ ਹੁਣ ਮੈਨੂੰ ਐਨਓਸੀ ਮਿਲੇਗੀ। ਉਸ ਐਨਓਸੀ ਦੇ ਆਧਾਰ ਤੇ ਮੈਂ ਉਹ ਗੱਡੀ ਜਿਹੜੀ ਹੈ ਪੰਜਾਬ ਦੇ ਵਿੱਚ ਰਜਿਸਟਰ ਕਰਵਾ ਪਾਉਂਗਾ। ਹਾਲਾਂਕਿ ਪਹਿਲਾਂ ਐਨਓਸੀ ਦੇਣੀ ਬੰਦ ਕਰਤੀ ਸੀ ਜਦੋਂ ਦਿੱਲੀ ਦੇ ਵਿੱਚ ਗੱਡੀਆਂ ਦਸ ਸਾਲ ਪੁਰਾਣੀ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਗੱਡੀ ਬੰਦ ਕਰ ਦਿੱਤੀ ਸੀ, ਲੋਕਾਂ ਨੂੰ ਵੀ ਵੱਡਾ ਝਟਕਾ ਲੱਗਾ ਸੀ। ਪਰ ਹੁਣ ਪੋਲਿਊਸ਼ਨ ਨੂੰ ਦੇਖਦੇ ਤੇ ਟ੍ਰੈਫਿਕ ਨੂੰ ਦੇਖਦੇ ਹੋਏ, ਕਿਉਂਕਿ ਉਹ ਕਾਰਾਂ ਜਿਹੜੀਆਂ ਨੇ ਲੋਕਾਂ ਨੇ ਉਵੇਂ ਹੀ ਖੜਾ ਰੱਖੀਆਂ ਨੇ ਜਿਹੜਾ ਕਿ ਟ੍ਰੈਫਿਕ ਦੇ ਵਿੱਚ ਵਾਧਾ ਕਰਦੀਆਂ ਨੇ। ਸੋ ਦਿੱਲੀ ਦੇ ਟਰਾਂਸਪੋਰਟ ਮੰਤਰੀ ਦਾ ਇਹ ਵੱਡਾ ਬਿਆਨ ਆਇਆ ਕਿ ਇੱਕ ਤਾਂ ਅਸੀਂ ਪ੍ਰਦੂਸ਼ਣ ਘਟਾਵਾਂਗੇ ਔਰ ਦੂਜਾ ਟ੍ਰੈਫਿਕ ਘਟਾਵਾਂਗੇ, ਇਸ ਕਰਕੇ ਅਸੀਂ ਜਿਹੜੀ ਪਾਬੰਦੀ ਐਨਓਸੀ ਤੇ ਇੱਕ ਸਾਲ ਦੇ ਵਾਸਤੇ ਲਗਾਈ ਸੀ ਉਹ ਪਾਬੰਦੀ ਹਟਾ ਦਿੱਤੀ ਹੈ। ਹੁਣ ਐਨਓਸੀ ਮਿਲੇਗੀ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਨੇ ਔਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਨੇ, ਉਹ ਐਨਓਸੀ ਲੈ ਕੇ ਤੇ ਦੂਜੇ ਸੂਬੇ ਦੇ ਵਿੱਚ ਕਿਤੇ ਵੀ ਕਾਰ ਆਪਣੀ ਰਜਿਸਟਰ ਕਰਵਾ ਕੇ ਵੇਚ ਸਕਦੇ ਨੇ। ਬਹੁਤ ਵੱਡੀ ਖਬਰ ਹੈ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੇ ਕੋਈ ਦਿੱਲੀ ਦੇ ਵਿੱਚ ਰਹਿੰਦਾ ਹੈ, ਕਿਸੇ ਦੇ ਕੋਲ ਦਸ ਸਾਲ ਪੁਰਾਣੀ ਡੀਜ਼ਲ ਗੱਡੀ ਹੈ ਜਾਂ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਗੱਡੀ ਹੈ, ਤਾਂ ਉਹਦੇ ਤੱਕ ਇਹ ਖੁਸ਼ਖਬਰੀ ਪਹੁੰਚ ਜਾਵੇ ਕਿ ਹੁਣ ਉਹ ਗੱਡੀ ਪਈ ਪਈ ਤੁਹਾਡੀ ਸੜੇਗੀ ਨਹੀਂ, ਗਲੇਗੀ ਨਹੀਂ, ਜੰਗ ਨਹੀਂ ਲੱਗੇਗਾ। ਹੁਣ ਤੁਸੀਂ ਉਹਨੂੰ ਵੇਚ ਕੇ ਤੇ ਪੈਸਾ ਕਮਾ ਸਕਦੇ ਹੋ। ਸੋ ਇਹ ਪਹਿਲਾਂ ਵੱਡਾ ਝਟਕਾ ਸੀਗਾ, ਹੁਣ ਕਿਤੇ ਨਾ ਕਿਤੇ ਇਹ ਰਾਹਤ ਜਿਹੜੀ ਹੈ ਉਹ ਲੋਕਾਂ ਨੂੰ ਜ਼ਰੂਰ ਮਿਲੀ ਹੈ ਜਿਨ੍ਹਾਂ ਦੇ ਕੋਲ ਇਹ ਗੱਡੀਆਂ ਸੀ ਤੇ ਦਿੱਲੀ ਦੇ ਵਿੱਚ ਬੰਦ ਕਰ ਦਿੱਤੀਆਂ ਗਈਆਂ ਔਰ ਉਹ ਗੱਡੀਆਂ ਸਿਰਫ ਕਬਾੜ ਬਣ ਕੇ ਰਹਿ ਚੁੱਕੀਆਂ ਸੀਗੀਆਂ, ਪਰ ਹੁਣ ਉਹਨਾਂ ਨੂੰ ਐਨਓਸੀ ਇਸ਼ੂ ਕੀਤੀ ਜਾਏਗੀ ਤੇ ਉਹ ਮਾਲਕ ਜਿਹੜੇ ਨੇ ਗੱਡੀਆਂ ਦੇ ਉਹ ਆਪਣੀ ਕਾਰ ਕਿਸੇ ਹੋਰ ਸੂਬੇ ਦੇ ਵਿੱਚ ਰਜਿਸਟਰ ਕਰਵਾ ਸਕਦੇ ਨੇ। ਇਹਦੇ ਵਾਸਤੇ ਸਰਕਾਰ ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਦਿੱਲੀ ਦੀਆਂ ਦਸ ਸਾਲ ਪੁਰਾਣੀਆਂ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਬੰਦ ਕਰ ਦਿੱਤੀਆਂ ਗਈਆਂ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਗੱਡੀਆਂ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਮੁੜ ਚੱਲਣਗੀਆਂ ਦਿੱਲੀ ਦੀਆਂ ਦਸ ਸਾਲ ਪੁਰਾਣੀਆਂ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ। ਜੀ ਹਾਂ, ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਕਿ ਐਨਓਸੀ ਨਹੀਂ ਮਿਲਦੀ ਸੀਗੀ ਤਾਂ ਉਹ ਪਾਬੰਦੀ ਜਿਹੜੀ ਹੈ ਐਨਓਸੀ ਤੇ ਹਟਾ ਦਿੱਤੀ ਗਈ ਹੈ ਤੇ ਹੁਣ ਤੁਹਾਨੂੰ ਐਨਓਸੀ ਮਿਲੇਗੀ। ਤੁਸੀਂ ਆਪਣੀ ਜਿਹੜੀ ਕਾਰ ਹੈ ਦਸ ਸਾਲ ਪੁਰਾਣੀ ਡੀਜ਼ਲ ਵਾਲੀ ਔਰ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ, ਉਹ NOC ਲੈ ਕੇ ਤੇ ਸੂਬੇ ਤੋਂ ਬਾਹਰ ਤੁਸੀਂ ਕਿਤੇ ਵੀ ਵੇਚ ਸਕਦੇ ਹੋ ਜਾਂ ਕਿਤੇ ਵੀ ਰਜਿਸਟਰ ਕਰਵਾ ਸਕਦੇ ਹੋ, ਕਿਉਂਕਿ NOC ਦੇਣੀ ਬੰਦ ਕਰ ਦਿੱਤੀ ਸੀਗੀ ਸਰਕਾਰ ਨੇ, ਕਿਉਂਕਿ ਦਿੱਲੀ ਦੇ ਵਿੱਚ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ। ਪਰ ਹੁਣ ਉਸ ਦਾ ਇੱਕ ਹੋਰ ਇਫੈਕਟ ਸਾਹਮਣੇ ਆਇਆ, ਕਿਉਂਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਸੀ, ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਸੀ, ਹੁਣ ਹਰ ਕੋਈ ਇੰਨਾ ਸ਼ਾਹੂਕਾਰ ਤਾਂ ਨਹੀਂ ਹੁੰਦਾ ਕਿ ਜਦੋਂ ਬੰਦ ਹੋ ਗਈਆਂ ਤਾਂ ਨਵੀਂ ਗੱਡੀ ਕਢਵਾ ਲਈ, ਕਿਉਂਕਿ ਇੱਕ ਗੱਡੀ ਜਿਹੜੀ ਆ ਮਿਡਲ ਕਲਾਸ ਮੈਨ ਦੇ ਲਈ ਬਹੁਤ ਮਾਇਨੇ ਰਖਵਾਉਂਦੀ ਹੈ। ਪੂੰਜੀ ਪੂੰਜੀ ਜੋੜ ਕੇ ਤੇ ਬੰਦਾ ਗੱਡੀ ਲੈਂਦਾ, ਇੱਕ ਸੁਪਨਾ ਹੁੰਦਾ ਹੈ ਬੰਦੇ ਦਾ ਕਿ ਯਾਰ ਮੈਂ ਕਾਰ ਲੈਣੀ ਹੈ। ਜੇ ਕੋਈ ਮਿਡਲ ਕਲਾਸ ਮੈਨ ਇੱਕ ਜੌਬ ਕਰਦਾ ਹੈ, ਕਾਰਪੋਰੇਟ ਜੌਬ ਕਰਦਾ, ਈਵਨ ਕਿ ਕੋਈ ਸਰਕਾਰੀ ਮੁਲਾਜ਼ਮ ਵੀ ਹੈ, ਤਾਂ ਉਹ ਲੋਨ ਕਰਵਾ ਕੇ ਤੇ ਕਾਰ ਖਰੀਦਦਾ ਹੈ। ਮੰਨ ਲਓ ਲੋਨ ਦਸ ਸਾਲ ਦਾ ਹੋਇਆ ਜਾਂ ਪੰਜ ਸਾਲ ਦਾ ਹੋਇਆ, ਮਿਨੀਮਮ ਲੋਕ ਲੋਕ ਲੋਨ ਜਿਹੜਾ ਉਹ ਪੰਜ ਸਾਲ ਦਾ ਕਰਵਾਉਂਦੇ ਨੇ, ਤਾਂ ਪੰਜ ਸਾਲ ਉਹ ਲੋਨ ਦੇ ਨਿਕਲ ਗਏ ਤੇ ਪੰਜ ਸਾਲ ਬੰਦਾ ਗੱਡੀ ਚਲਾਊਗਾ, ਦਸ ਸਾਲ ਤਾਂ ਪੂਰੇ ਹੋ ਗਏ। ਤਾਂ ਦਸ ਸਾਲ ਦੀ ਤਾਂ ਮਿਆਦ ਰੱਖੀ ਗਈ ਹੈ ਡੀਜ਼ਲ ਕਾਰਾਂ ਦੀ, ਤਾਂ ਤਾਂ ਬੰਦੇ ਦਾ ਚਾਅ ਵੀ ਪੂਰਾ ਨਹੀਂ ਹੋਇਆ, ਇੱਕ ਹਿਸਾਬ ਦੇ ਨਾਲ ਉਹਨੇ ਤਾਂ ਕਿਸ਼ਤਾਂ ਲਾਈਆਂ ਨੇ। ਤਾਂ ਇਹ ਮਿਡਲ ਕਲਾਸ ਮੈਨ ਨੂੰ ਇਹ ਬਹੁਤ ਦੁੱਖ ਸੀਗਾ ਕਿ ਨਾ ਤਾਂ ਮੈਂ ਉਹ ਗੱਡੀ ਨੂੰ ਵੇਚ ਪਾਊਂਗਾ ਕਿਉਂਕਿ NOC ਨਹੀਂ ਮਿਲਣੀ ਕਿਤੇ ਹੋਰ ਵੇਚਣ ਦੀ, ਔਰ NOC ਤੋਂ ਬਿਨਾਂ ਗੱਡੀ ਹੋਰ ਕਿਸੇ ਸੂਬੇ ਦੇ ਵਿੱਚ ਰਜਿਸਟਰ ਨਹੀਂ ਹੋਣੀ। ਤਾਂ ਜਿਸ ਤੋਂ ਬਾਅਦ ਇਹ ਵੱਡਾ ਝਟਕਾ ਸੀਗਾ ਲੋਕਾਂ ਨੂੰ। ਪਰ ਹੁਣ ਸਰਕਾਰ ਨੇ ਇਸ ਚੀਜ਼ ਨੂੰ ਦੇਖਦੇ ਹੋਏ ਲਾਭ ਜਿਹੜਾ ਉਹ ਜ਼ਰੂਰ ਦਿੱਤਾ ਹੈ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਨੇ ਔਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ ਨੇ, ਉਹਨਾਂ ਮਾਲਕਾਂ ਨੂੰ NOC ਮਿਲੇਗੀ। ਉਹ NOC ਦੇ ਤਹਿਤ ਆਪਣੀ ਕਾਰ ਜਿਹੜੀ ਹੈ ਕਿਸੇ ਵੀ ਸੂਬੇ ਦੇ ਵਿੱਚ ਰਜਿਸਟਰ ਕਰਵਾ ਸਕਦੇ ਨੇ। ਮੰਨ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਮੈਂ ਕਾਰ ਖਰੀਦਣੀ ਹੈ, ਮੈਂ ਚਾਹੁੰਦਾ ਕਿ ਮੈਨੂੰ ਸਸਤੀ ਕਾਰ ਜਾਂ ਦਸ ਸਾਲ ਪੁਰਾਣੀ ਡੀਜ਼ਲ ਦੀ ਕਾਰ ਮਿਲ ਜਾਵੇ, ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਕਾਰ ਮਿਲ ਜਾਵੇ। ਤਾਂ ਜੇਕਰ ਮੈਂ ਦਿੱਲੀ ਤੋਂ ਗੱਡੀ ਲੈ ਕੇ ਆਉਣਾ ਤਾਂ ਹੁਣ ਮੈਨੂੰ NOC ਮਿਲੇਗੀ, ਉਸ NOC ਦੇ ਆਧਾਰ ਤੇ ਮੈਂ ਉਹ ਗੱਡੀ ਜਿਹੜੀ ਹੈ ਪੰਜਾਬ ਦੇ ਵਿੱਚ ਰਜਿਸਟਰ ਕਰਵਾ ਪਾਊਂਗਾ। ਹਾਲਾਂਕਿ ਪਹਿਲਾਂ NOC ਦੇਣੀ ਬੰਦ ਕਰਤੀ ਸੀ ਜਦੋਂ ਦਿੱਲੀ ਦੇ ਵਿੱਚ ਗੱਡੀਆਂ ਦਸ ਸਾਲ ਪੁਰਾਣੀ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਗੱਡੀ ਬੰਦ ਕਰ ਦਿੱਤੀ ਸੀ, ਲੋਕਾਂ ਨੂੰ ਵੀ ਵੱਡਾ ਝਟਕਾ ਲੱਗਾ ਸੀ। ਪਰ ਹੁਣ ਪੋਲਿਊਸ਼ਨ ਨੂੰ ਦੇਖਦੇ ਤੇ ਟ੍ਰੈਫਿਕ ਨੂੰ ਦੇਖਦੇ ਹੋਏ, ਕਿਉਂਕਿ ਉਹ ਕਾਰਾਂ ਜਿਹੜੀਆਂ ਨੇ ਲੋਕਾਂ ਨੇ ਉਵੇਂ ਹੀ ਖੜਾ ਰੱਖੀਆਂ ਨੇ, ਜਿਹੜਾ ਕਿ ਟ੍ਰੈਫਿਕ ਦੇ ਵਿੱਚ ਵਾਧਾ ਕਰਦੀਆਂ ਨੇ। ਸੋ ਦਿੱਲੀ ਦੇ ਟਰਾਂਸਪੋਰਟ ਮੰਤਰੀ ਦਾ ਇਹ ਵੱਡਾ ਬਿਆਨ ਆਇਆ ਕਿ ਇੱਕ ਤਾਂ ਅਸੀਂ ਪ੍ਰਦੂਸ਼ਣ ਘਟਾਵਾਂਗੇ ਔਰ ਦੂਜਾ ਟ੍ਰੈਫਿਕ ਘਟਾਵਾਂਗੇ, ਇਸ ਕਰਕੇ ਅਸੀਂ ਜਿਹੜੀ ਪਾਬੰਦੀ NOC ਤੇ ਇੱਕ ਸਾਲ ਦੇ ਵਾਸਤੇ ਲਗਾਈ ਸੀ ਉਹ ਪਾਬੰਦੀ ਹਟਾ ਦਿੱਤੀ ਹੈ। ਹੁਣ NOC ਮਿਲੇਗੀ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਨੇ ਔਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਨੇ, ਉਹ NOC ਲੈ ਕੇ ਤੇ ਦੂਜੇ ਸੂਬੇ ਦੇ ਵਿੱਚ ਕਿਤੇ ਵੀ ਕਾਰ ਆਪਣੀ ਰਜਿਸਟਰ ਕਰਵਾ ਕੇ ਵੇਚ ਸਕਦੇ ਨੇ। ਬਹੁਤ ਵੱਡੀ ਖਬਰ ਹੈ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆ ਜੇ ਕੋਈ ਦਿੱਲੀ ਦੇ ਵਿੱਚ ਰਹਿੰਦਾ ਹੈ, ਕਿਸੇ ਦੇ ਕੋਲ ਦਸ ਸਾਲ ਪੁਰਾਣੀ ਡੀਜ਼ਲ ਗੱਡੀ ਹੈ ਜਾਂ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਗੱਡੀ ਹੈ, ਤਾਂ ਉਹਦੇ ਤੱਕ ਇਹ ਖੁਸ਼ਖਬਰੀ ਪਹੁੰਚ ਜਾਵੇ ਕਿ ਹੁਣ ਉਹ ਗੱਡੀ ਪਈ ਪਈ ਤੁਹਾਡੀ ਸੜੇਗੀ ਨਹੀਂ, ਗਲੇਗੀ ਨਹੀਂ, ਜੰਗ ਨਹੀਂ ਲੱਗੇਗਾ। ਹੁਣ ਤੁਸੀਂ ਉਹਨੂੰ ਵੇਚ ਕੇ ਤੇ ਪੈਸਾ ਕਮਾ ਸਕਦੇ ਹੋ। ਸੋ ਇਹ ਪਹਿਲਾਂ ਵੱਡਾ ਝਟਕਾ ਸੀਗਾ, ਹੁਣ ਕਿਤੇ ਨਾ ਕਿਤੇ ਇਹ ਰਾਹਤ ਜਿਹੜੀ ਹੈ ਉਹ ਲੋਕਾਂ ਨੂੰ ਜ਼ਰੂਰ ਮਿਲੀ ਹੈ ਜਿਨ੍ਹਾਂ ਦੇ ਕੋਲ ਇਹ ਗੱਡੀਆਂ ਸੀ ਤੇ ਦਿੱਲੀ ਦੇ ਵਿੱਚ ਬੰਦ ਕਰ ਦਿੱਤੀਆਂ ਗਈਆਂ ਔਰ ਉਹ ਗੱਡੀਆਂ ਸਿਰਫ ਕਬਾੜ ਬਣ ਕੇ ਰਹਿ ਚੁੱਕੀਆਂ ਸੀਗੀਆਂ, ਪਰ ਹੁਣ ਉਹਨਾਂ ਨੂੰ ਐਨਓਸੀ ਇਸ਼ੂ ਕੀਤੀ ਜਾਏਗੀ ਤੇ ਉਹ ਮਾਲਕ ਜਿਹੜੇ ਨੇ ਗੱਡੀਆਂ ਦੇ, ਉਹ ਆਪਣੀ ਕਾਰ ਕਿਸੇ ਹੋਰ ਸੂਬੇ ਦੇ ਵਿੱਚ ਰਜਿਸਟਰ ਕਰਵਾ ਸਕਦੇ ਨੇ। ਇਹਦੇ ਵਾਸਤੇ ਸਰਕਾਰ ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਦਿੱਲੀ ਦੀਆਂ ਦਸ ਸਾਲ ਪੁਰਾਣੀਆਂ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਬੰਦ ਕਰ ਦਿੱਤੀਆਂ ਗਈਆਂ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਗੱਡੀਆਂ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਮੁੜ ਚੱਲਣਗੀਆਂ ਦਿੱਲੀ ਦੀਆਂ ਦਸ ਸਾਲ ਪੁਰਾਣੀਆਂ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ। ਜੀ ਹਾਂ, ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਕਿ ਐਨਓਸੀ ਨਹੀਂ ਮਿਲਦੀ ਸੀਗੀ ਤਾਂ ਉਹ ਪਾਬੰਦੀ ਜਿਹੜੀ ਹੈ ਐਨਓਸੀ ਤੇ ਹਟਾ ਦਿੱਤੀ ਗਈ ਹੈ ਤੇ ਹੁਣ ਤੁਹਾਨੂੰ ਐਨਓਸੀ ਮਿਲੇਗੀ। ਤੁਸੀਂ ਆਪਣੀ ਜਿਹੜੀ ਕਾਰ ਹੈ ਦਸ ਸਾਲ ਪੁਰਾਣੀ ਡੀਜ਼ਲ ਵਾਲੀ ਔਰ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ, ਉਹ ਐਨਓਸੀ ਲੈ ਕੇ ਤੇ ਸੂਬੇ ਤੋਂ ਬਾਹਰ ਤੁਸੀਂ ਕਿਤੇ ਵੀ ਵੇਚ ਸਕਦੇ ਹੋ ਜਾਂ ਕਿਤੇ ਵੀ ਰਜਿਸਟਰ ਕਰਵਾ ਸਕਦੇ ਹੋ, ਕਿਉਂਕਿ ਐਨਓਸੀ ਦੇਣੀ ਬੰਦ ਕਰ ਦਿੱਤੀ ਸੀਗੀ ਸਰਕਾਰ ਨੇ, ਕਿਉਂਕਿ ਦਿੱਲੀ ਦੇ ਵਿੱਚ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ। ਪਰ ਹੁਣ ਉਸ ਦਾ ਇੱਕ ਹੋਰ ਇਫੈਕਟ ਸਾਹਮਣੇ ਆਇਆ, ਕਿਉਂਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਸੀ, ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਸੀ, ਹੁਣ ਹਰ ਕੋਈ ਇੰਨਾ ਸ਼ਾਹੂਕਾਰ ਤਾਂ ਨਹੀਂ ਹੁੰਦਾ ਕਿ ਜਦੋਂ ਬੰਦ ਹੋ ਗਈਆਂ ਤਾਂ ਨਵੀਂ ਗੱਡੀ ਕਢਵਾ ਲਈ, ਕਿਉਂਕਿ ਇੱਕ ਗੱਡੀ ਜਿਹੜੀ ਆ ਮਿਡਲ ਕਲਾਸ ਮੈਨ ਦੇ ਲਈ ਬਹੁਤ ਮਾਇਨੇ ਰਖਵਾਉਂਦੀ ਹੈ। ਪੂੰਜੀ ਪੂੰਜੀ ਜੋੜ ਕੇ ਤੇ ਬੰਦਾ ਗੱਡੀ ਲੈਂਦਾ, ਇੱਕ ਸੁਪਨਾ ਹੁੰਦਾ ਹੈ ਬੰਦੇ ਦਾ ਕਿ ਯਾਰ ਮੈਂ ਕਾਰ ਲੈਣੀ ਹੈ। ਜੇ ਕੋਈ ਮਿਡਲ ਕਲਾਸ ਮੈਨ ਇੱਕ ਜੌਬ ਕਰਦਾ ਹੈ, ਕਾਰਪੋਰੇਟ ਜੌਬ ਕਰਦਾ ਹੈ, ਈਵਨ ਕਿ ਕੋਈ ਸਰਕਾਰੀ ਮੁਲਾਜ਼ਮ ਵੀ ਹੈ, ਤਾਂ ਉਹ ਲੋਨ ਕਰਵਾ ਕੇ ਤੇ ਕਾਰ ਖਰੀਦਦਾ ਹੈ। ਮੰਨ ਲਓ ਲੋਨ ਦਸ ਸਾਲ ਦਾ ਹੋਇਆ ਜਾਂ ਪੰਜ ਸਾਲ ਦਾ ਹੋਇਆ, ਮਿਨੀਮਮ ਲੋਕ ਲੋਕ ਲੋਨ ਜਿਹੜਾ ਉਹ ਪੰਜ ਸਾਲ ਦਾ ਕਰਵਾਉਂਦੇ ਨੇ, ਤਾਂ ਪੰਜ ਸਾਲ ਉਹ ਲੋਨ ਦੇ ਨਿਕਲ ਗਏ ਤੇ ਪੰਜ ਸਾਲ ਬੰਦਾ ਗੱਡੀ ਚਲਾਊਗਾ, ਦਸ ਸਾਲ ਤਾਂ ਪੂਰੇ ਹੋ ਗਏ, ਤਾਂ ਦਸ ਸਾਲ ਦੀ ਤਾਂ ਮਿਆਦ ਰੱਖੀ ਗਈ ਹੈ ਡੀਜ਼ਲ ਕਾਰਾਂ ਦੀ, ਤਾਂ ਤਾਂ ਬੰਦੇ ਦਾ ਚਾਅ ਵੀ ਪੂਰਾ ਨਹੀਂ ਹੋਇਆ, ਇੱਕ ਹਿਸਾਬ ਦੇ ਨਾਲ ਉਹਨੇ ਤਾਂ ਕਿਸ਼ਤਾਂ ਲਾਈਆਂ ਨੇ। ਤਾਂ ਇਹ ਮਿਡਲ ਕਲਾਸ ਮੈਨ ਨੂੰ ਇਹ ਬਹੁਤ ਦੁੱਖ ਸੀਗਾ ਕਿ ਨਾ ਤਾਂ ਮੈਂ ਉਹ ਗੱਡੀ ਨੂੰ ਵੇਚ ਪਾਊਂਗਾ ਕਿਉਂਕਿ ਐਨਓਸੀ ਨਹੀਂ ਮਿਲਣੀ ਕਿਤੇ ਹੋਰ ਵੇਚਣ ਦੀ, ਔਰ ਐਨਓਸੀ ਤੋਂ ਬਿਨਾਂ ਗੱਡੀ ਹੋਰ ਕਿਸੇ ਸੂਬੇ ਦੇ ਵਿੱਚ ਰਜਿਸਟਰ ਨਹੀਂ ਹੋਣੀ। ਤਾਂ ਜਿਸ ਤੋਂ ਬਾਅਦ ਇਹ ਵੱਡਾ ਝਟਕਾ ਸੀਗਾ ਲੋਕਾਂ ਨੂੰ, ਪਰ ਹੁਣ ਸਰਕਾਰ ਨੇ ਇਸ ਚੀਜ਼ ਨੂੰ ਦੇਖਦੇ ਹੋਏ ਲਾਭ ਜਿਹੜਾ ਉਹ ਜ਼ਰੂਰ ਦਿੱਤਾ ਹੈ।
ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ ਡੀਜ਼ਲ ਗੱਡੀਆਂ ਨੇ ਔਰ ਪੰਦਰਾਂ ਸਾਲ ਪੁਰਾਣੀਆਂ ਪੈਟਰੋਲ ਵਾਲੀਆਂ ਗੱਡੀਆਂ ਨੇ, ਉਹਨਾਂ ਮਾਲਕਾਂ ਨੂੰ ਐਨਓਸੀ ਮਿਲੇਗੀ। ਉਹ ਐਨਓਸੀ ਦੇ ਤਹਿਤ ਆਪਣੀ ਕਾਰ ਜਿਹੜੀ ਹੈ ਕਿਸੇ ਵੀ ਸੂਬੇ ਦੇ ਵਿੱਚ ਰਜਿਸਟਰ ਕਰਵਾ ਸਕਦੇ ਨੇ। ਮੰਨ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਮੈਂ ਕਾਰ ਖਰੀਦਣੀ ਹੈ, ਮੈਂ ਚਾਹੁੰਦਾ ਕਿ ਮੈਨੂੰ ਸਸਤੀ ਕਾਰ ਜਾਂ ਦਸ ਸਾਲ ਪੁਰਾਣੀ ਡੀਜ਼ਲ ਦੀ ਕਾਰ ਮਿਲ ਜਾਵੇ, ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਕਾਰ ਮਿਲ ਜਾਵੇ। ਤਾਂ ਜੇਕਰ ਮੈਂ ਦਿੱਲੀ ਤੋਂ ਗੱਡੀ ਲੈ ਕੇ ਆਉਣਾ ਤਾਂ ਹੁਣ ਮੈਨੂੰ ਐਨਓਸੀ ਮਿਲੇਗੀ। ਉਸ ਐਨਓਸੀ ਦੇ ਆਧਾਰ ਤੇ ਮੈਂ ਉਹ ਗੱਡੀ ਜਿਹੜੀ ਹੈ ਪੰਜਾਬ ਦੇ ਵਿੱਚ ਰਜਿਸਟਰ ਕਰਵਾ ਪਾਉਂਗਾ। ਹਾਲਾਂਕਿ ਪਹਿਲਾਂ ਐਨਓਸੀ ਦੇਣੀ ਬੰਦ ਕਰਤੀ ਸੀ ਜਦੋਂ ਦਿੱਲੀ ਦੇ ਵਿੱਚ ਗੱਡੀਆਂ ਦਸ ਸਾਲ ਪੁਰਾਣੀ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਗੱਡੀ ਬੰਦ ਕਰ ਦਿੱਤੀ ਸੀ, ਲੋਕਾਂ ਨੂੰ ਵੀ ਵੱਡਾ ਝਟਕਾ ਲੱਗਾ ਸੀ। ਪਰ ਹੁਣ ਪੋਲਿਊਸ਼ਨ ਨੂੰ ਦੇਖਦੇ ਤੇ ਟ੍ਰੈਫਿਕ ਨੂੰ ਦੇਖਦੇ ਹੋਏ, ਕਿਉਂਕਿ ਉਹ ਕਾਰਾਂ ਜਿਹੜੀਆਂ ਨੇ ਲੋਕਾਂ ਨੇ ਉਵੇਂ ਹੀ ਖੜਾ ਰੱਖੀਆਂ ਨੇ, ਜਿਹੜਾ ਕਿ ਟ੍ਰੈਫਿਕ ਦੇ ਵਿੱਚ ਵਾਧਾ ਕਰਦੀਆਂ ਨੇ। ਸੋ ਦਿੱਲੀ ਦੇ ਟਰਾਂਸਪੋਰਟ ਮੰਤਰੀ ਦਾ ਇਹ ਵੱਡਾ ਬਿਆਨ ਆਇਆ ਕਿ ਇੱਕ ਤਾਂ ਅਸੀਂ ਪ੍ਰਦੂਸ਼ਣ ਘਟਾਵਾਂਗੇ ਔਰ ਦੂਜਾ ਟ੍ਰੈਫਿਕ ਘਟਾਵਾਂਗੇ, ਇਸ ਕਰਕੇ ਅਸੀਂ ਜਿਹੜੀ ਪਾਬੰਦੀ ਐਨਓਸੀ ਤੇ ਇੱਕ ਸਾਲ ਦੇ ਵਾਸਤੇ ਲਗਾਈ ਸੀ ਉਹ ਪਾਬੰਦੀ ਹਟਾ ਦਿੱਤੀ ਹੈ। ਹੁਣ ਐਨਓਸੀ ਮਿਲੇਗੀ ਜਿਨ੍ਹਾਂ ਦੇ ਕੋਲ ਦਸ ਸਾਲ ਪੁਰਾਣੀਆਂ।